ਹੈਲੋ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਮੇਰਾ ਵੀਰ ਹਰਜੀਤ ਟਿੱਬਾ
ਇੱਧਰ ਬਾਈ ਗੰਡਿਆਲ ਤੋਂ।
ਆ ਬਾਈ, ਗੰਡੇਵਾਲ ਗੰਡੇਵਾਲ ਤੋਂ ਆ ਬਈ। ਆ ਉਹਨਾਂ ਲਈ ਵੀਡੀਓ ਹੈ ਜਿਹੜੇ ਬੰਦੇ ਪੱਚੀ ਪੱਚੀ ਲੱਖ ਲਾ ਕੇ ਬਾਹਰ ਜਾਂਦੇ ਆ ਤੇ ਬਾਅਦ ਚ ਉੱਥੇ ਕੰਮ ਨਹੀਂ ਮਿਲਦਾ ਹੈਗਾ, ਵਾਪਸ ਆਉਂਦੇ ਆ ਤੇ ਬਾਅਦ ਚੋਂ ਗਲ ਫਾਹੇ ਲੈਂਦੇ ਹੈਗੇ। ਆ ਵੀਰ ਨੇ ਇੱਥੇ ਰਹਿ ਕੇ ਹੀ ਲੱਖਾਂ ਰੁਪਏ ਦੀ ਕਮਾਈ ਕਰ ਰਿਹਾ। ਇਹ ਮੇਰਾ ਵੀਰ, ਇਹ ਮੇਰੇ ਵੀਰ ਕੋਲੇ ਬੱਕਰੀਆਂ ਪਾਈਆਂ ਹੋਈਆਂ ਨੇ, ਨਸਲ ਦੀਆਂ ਬੱਕਰੀਆਂ ਨੇ, ਤੇ ਆਪਾਂ ਵੀਰ ਤੋਂ ਨੌਲੇਜ ਲਵਾਂਗੇ ਵੀ ਕਿਹੜੀ ਕਿਹੜੀ ਨਸਲ ਦੀ ਬੱਕਰੀ ਹੁੰਦੀ ਹੈ ਤੇ ਕੀ ਮੁਨਾਫਾ ਹੁੰਦਾ ਤੇ ਕਿੰਨੇ ਪੈਸੇ ਬਣਦੇ ਆ। ਹਾਂ ਬਾਈ, ਕੀ ਹਾਲ ਹਰਜੀਤ?
ਠੀਕ ਆ ਬਾਈ, ਵਧੀਆ, ਤੁਸੀਂ ਦੱਸੋ ਠੀਕ ਹੋ ਬਾਈ?
ਵਧੀਆ ਵਧੀਆ ਬਾਈ। ਆਪਾਂ ਨੂੰ ਦੱਸੋ ਬਈ, ਆਪਾਂ ਬੱਕਰੀਆਂ ਦੀ ਜਿਹੜੀ ਕਮਾਈ ਆ, ਮੰਨ ਕੇ ਚਲੋ ਕਿੰਨੀ ਕੁ ਹੋ ਜਾਂਦੀ ਹੈ ਇੱਕ ਬੱਕਰੀ ਮਗਰ?
ਕਮਾਈ ਬਾਈ ਵਧੀਆ ਹੋ ਜਾਂਦੀ ਹੈਗੀ, ਵਧੀਆ ਚੱਲੀ ਜਾਂਦਾ ਗਾ।
ਜਿਵੇਂ ਜਿਵੇਂ ਲੋਕ ਬਾਹਰ ਜਾਂਦੇ ਆ, ਬਾਹਰ ਬਾਹਰ ਜਾਣ ਨਾਲੋਂ ਵਧੀਆ ਤੇ ਆਪਣੇ ਹਾਂ ਸਹੀ ਹੈ, ਠੀਕ ਆ ਠੀਕ ਆ ਠੀਕ ਆ ਠੀਕ ਆ ਬਈ, ਸਹੀ ਆ ਸਹੀ ਆ।
ਨਹੀਂ, ਬਾਹਰ ਜਾਣ ਨਾਲੋਂ ਵਧੀਆ ਬਾਈ ਇੱਥੇ। ਹਾਂ, ਆਪਦਾ ਕੰਮ ਆ, ਇੱਥੇ ਕਿਸੇ ਦਾ ਐ ਨਹੀਂ ਹੈਗਾ, ਸਿਰਦਰਦੀ ਨਹੀਂ ਹੈਗੀ ਵੀ ਆਪਾਂ ਨੂੰ ਕੋਈ ਬੋਲੂ ਜਾਂ ਕੁਛ ਵੀ। ਆਪਦਾ ਕੰਮ ਆ, ਜੀ ਕਰਦਾ ਕਰ ਲਾਂਗੇ, ਨਹੀਂ ਜੀ ਕਰੂ ਘਰੇ ਰੱਖ ਲਾਂਗੇ।
ਤੇ ਬਈ ਆਪਾਂ ਨੂੰ ਐਂ ਦੱਸ ਵੀ ਆਪਣੇ ਕੋਲ ਕਿਹੜੀ ਕਿਹੜੀ ਨਸਲ ਦੀਆਂ ਬੱਕਰੀਆਂ ਨੇ ਸਭ ਤੋਂ ਬੀਟਲ ਦੀਆਂ, ਇਹਨਾਂ ਦਾ ਕੀ ਰੇਟ ਰੂਟ ਹੁੰਦਾ, ਕੀ ਗੱਲਬਾਤ ਹੁੰਦੀ ਹੈ?
ਬੀਟਲ ਦੀਆਂ ਨੇ ਬਾਈ ਸਾਰੀਆਂ ਬੱਕਰੀਆਂ, ਬੀਟਲ ਨਸਲ ਦੀ ਹਾਂ। ਰੇਟ ਬਾਈ ਨਾ।
ਬੱਕਰੀ ਬੱਕਰੀ ਬੇਕ ਆ ਯਾਰ, ਕੋਈ ਪੱਚੀ ਹਜ਼ਾਰ ਦੀ, ਕੋਈ ਤੀਹ ਹਜ਼ਾਰ ਦੀ, ਕੋਈ ਪੰਜਾਹ ਹਜ਼ਾਰ ਦੀ ਵੀ ਆ।
ਹਾਂ ਬਾਈ,
ਚੰਗੀ ਬੱਕਰੀ ਪੰਜਾਹ ਹਜ਼ਾਰ ਦੀ ਵੀ ਹੈਗੀ ਆ।
ਠੀਕ ਆ ਠੀਕ ਆ ਬਾਈ। ਬਾਈ ਆਹ ਵੀਰ ਵੀ ਪਹਿਲਾਂ ਬਾਹਰ ਜਾਣ ਨੂੰ ਫਿਰਦਾ ਸੀ, ਇਹ ਵੀ ਵੀਹ ਲੱਖ ਰੁਪਏ ਚੱਕੀ ਬੈਠਾ ਸੀ। ਇਹਨੇ ਵੀ ਕਿਸੇ ਅੱਗੇ ਬੰਦੇ ਨੇ ਵੀਡੀਓ ਦੇਖ ਕੇ ਇਹਨੇ ਫਿਰ ਆਪਣਾ ਬਿਜ਼ਨਸ ਸਟਾਰਟ ਕੀਤਾ ਤੇ ਹੁਣ ਵਧੀਆ ਰੁਪਈਆ ਕਮਾ ਰਿਹਾ ਮੇਰਾ ਵੀਰ। ਬਈ ਬੱਕਰੀਆਂ ਦਿਖਾ ਦਿਓ ਮਾੜੀ ਆਪਣੇ ਵੀ ਕਿਹੜੀ ਕਿਹੜੀਆਂ ਨੇ ਤੇ
ਹਾਂ ਮੈਂ ਲਿਆਈ ਬੱਕਰੀਆਂ ਫੜ ਫੜ ਕੇ ਯਾਰ, ਆ ਫੜ ਲਿਆ ਬੱਕਰੀਆਂ ਸਾਰੀਆਂ।
ਵੀ ਕਿਹੜੀ ਕਿਹੜੀ ਨਸਲ ਦੀ ਬੱਕਰੀ ਆ ਆਪਣੇ ਕੋਲੇ। ਵੀ ਸਾਰੇ ਬੀਟਲ ਨੇ ਬਾਈ?
ਬੀਟਲ ਹੀ ਨਹੀਂ ਸਾਰੀਆਂ, ਬੀਟਲ ਬੱਕਰੀਆਂ ਨਹੀਂ ਆ।
ਠੀਕ ਆ ਬਾਈ।
ਫੜ ਲਏ ਆ ਪੱਠਾਂ ਜੀਆਂ ਸਾਰੀਆਂ।
ਇਹ ਬਾਈ ਨੇ
ਆ ਆ ਦਿਖਾ ਦੇ ਇੱਧਰ ਬੱਕਰੀਆਂ ਬਾਈ, ਆ ਦੇ ਫਿਰ
ਆਹ ਦੇਖੋ ਬਾਈ ਬੱਕਰੀਆਂ, ਆਹ ਵੀਰ ਦੀਆਂ ਬੱਕਰੀਆਂ ਪਾਈ ਹੋਈ ਨੇ,
ਬੱਕਰੇ ਦਿਖਾ ਦੀ ਇੱਧਰ, ਦੇਸੀ ਬੱਕਰੇ ਆ ਖੜੇ ਨੇ ਆਪਣੇ।
ਲਿਆ ਓਏ।
ਆਹ ਵੀਰ ਦੀਆਂ ਬੱਕਰੀਆਂ ਪਾਈ ਹੋਏ ਨੇ। ਬਈ ਆਹ ਭੇਡੂ ਵੀ ਪਾਏ ਹੋਏ ਨੇ ਆਪਣੇ, ਇਹਦੇ ਕੀ ਗੱਲਬਾਤ ਹੈ ਇਹਨਾਂ? ਬਈ ਆਹ ਭੇਡੂ ਕਿਵੇਂ ਨੇ, ਕਿਹੜੀ ਗੱਲਬਾਤ ਹੈ, ਕਿਹੜੀ ਨਸਲ ਦੇ ਨੇ ਇਹ
ਇਹ ਉਹ ਨੇ ਲੈ ਦੇਖ ਲੈ ਯਾਰ।
ਭੇਡੂਆਂ ਦੀ ਗੱਲਬਾਤ ਬਾਈ ਆਇਆ ਗਈ,
ਬਾਈ? ਕਿਹੜੀ ਨਸਲ ਦੇ ਭੇਡੂ ਨੇ?
ਇਹ ਜਾਮਣਾਪੁਰੀ ਨੇ ਗੀਆਂ।
ਜਾਮਨਾ।
ਜਾਮਣਾਪੁਰੀ। ਇਹ ਕਿਹੜੇ ਦੋ ਕਿਹੜੇ ਨਸਲ ਦੀ ਬਾਈ, ਮਹਿੰਗੀ ਹੁੰਦੀ ਕਿ ਸਸਤੀ ਹੁੰਦੀ ਹੈ ਇਹ ਦੂਜਿਆਂ ਨਾਲੋਂ?
ਦੂਜਿਆਂ ਨਾਲੋਂ ਬਈ, ਹਾਂ, ਉਹਨਾਂ ਨਾਲੋਂ ਥੋੜੀ ਮਹਿੰਗੀ ਹੁੰਦੀ ਹੈਗੀ ਇਹ,
ਇਹ ਉਹਦੇ ਨਾਲੋਂ ਮਹਿੰਗੀ ਹੁੰਦੀ ਆ ਤਾਂ।
ਅੱਛਾ ਮਹਿੰਗੀ, ਠੀਕ
ਫਰਕ ਹੁੰਦਾ ਉਹਨਾਂ ਨਾਲੋਂ, ਯਾਨੀ ਕਿ ਇਹਨਾਂ ਦਾ ਕੱਦ ਤੇ ਬਿੱਡ ਵੱਡਾ ਹੁੰਦਾ ਹੈਗਾ ਉਹਨਾਂ ਨਾਲੋਂ, ਦੂਜੀਆਂ ਕਾਜਲੀਆਂ ਨਾਲੋਂ।
ਠੀਕ ਆ ਠੀਕ ਆ ਠੀਕ ਆ ਬਾਈ।
ਹਾਂ, ਆਹ ਆਪਣੀਆਂ ਮੁੰਨੀਆਂ ਪਈਆਂ ਨੇ ਇੱਧਰ, ਖੱਸੀਆਂ ਲੈ ਲੀਆਂ ਜਾਂ ਦੇ।
ਹਾਂ ਬਈ ਆਹ ਕੋਈ ਮੁੰਨੀ ਪੀ ਦਾ ਡਿਜ਼ਾਈਨ ਹੀ ਬਹੁਤ ਤਕੜਾ ਪਾਇਆ ਹੋਇਆ।
ਹਾਂ ਬਈ, ਇਹਨਾਂ ਦੇ ਡਿਜ਼ਾਈਨ ਜੇ ਪਾਤੇ ਸੀਗੇ।
ਠੀਕ ਆ ਠੀਕ ਆ ਬਾਈ। ਆ ਦੇਖੋ ਬਾਈ ਦੇ ਭੇਡਾਂ ਵੀ ਪਾਈਆਂ ਹੋਈਆਂ ਨੇ। ਮੇਰਾ ਵੀਰ ਵਧੀਆ ਮੁਨਾਫਾ ਕਮਾ ਰਿਹਾ ਬਈ। ਇਹਨੇ ਖੁਰਾਕ ਖਰੂਕ ਕੀ ਆ ਵੀ ਕਿੰਨਾ?
ਖੁਰਾਕ ਬਾਈ ਆਪਾਂ ਤਾਂ ਹੁਣ ਬਾਹਰ ਹੀ ਚਾਰ ਕੇ ਲਿਆਉਣਾ ਜਾਂ ਘਰੇ ਬਸ ਸੋਲਿਆਂ ਦਾ ਛਿਲਕਾ ਕਣਕ ਕੁਣਕ ਪਾ ਲਈਦੀ ਆ।
ਅੱਛਾ ਅੱਛਾ ਅੱਛਾ।
ਲਾ
ਮੈਂ ਸੁਣਿਆ ਕਹਿੰਦੇ ਜਿਹਦੇ ਕੋਲ ਬੱਕਰੇ ਖੜੇ ਘਰ ਖਵਾ ਜਾਂਦੇ ਕਹਿੰਦੇ, ਫਿਰ ਵੀ ਨੀ ਕੁਛ ਬਣਦਾ ਹੈਗਾ।
ਨਹੀਂ ਨਹੀਂ, ਜਿਹੜਾ ਬਾਈ ਹੁਣ ਘਰੇ ਰੱਖ ਕੇ ਚਾਰਦਾ ਹਨਾ ਪਾਉਂਦਾ ਗਾ, ਉਹਨੂੰ ਤਾਂ ਹੁਣ ਕੀ ਬਚਣਾ ਗਾ ਬਾਈ, ਜਿਵੇਂ ਆਪਾਂ ਬਾਹਰ।
ਹਾਂ, ਉਹਨੂੰ ਤਾਂ ਕੀ ਬਚਣਾ, ਸਹੀ ਗੱਲ ਆ ਬਈ।